ਸਤਿ ਸ਼੍ਰੀ ਅਕਾਲ ਜੀ। ਹਾਜ਼ਰ ਹਾਂ ਕੁਝ ਨਵੇਂ mcq ਲੈ ਕੇ, ਤਾਂ ਜੋ ਕਿ ਤੁਹਾਨੂੰ ਕਿਰਿਆ ਦੇ ਨਾਲ ਸੰਬੰਧਿਤ ਕਿਸੇ ਵੀ ਪ੍ਰਸ਼ਨ ਦਾ ਉੱਤਰ ਦੇਣ ਵਿੱਚ ਕੋਈ ਵੀ ਔਖਾਈ ਦਾ ਸਾਹਮਣਾ ਨਾ ਕਰਨਾ ਪਵੇ। ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲਾ ਪ੍ਰਸ਼ਨ ਹੈ, ਜਿਹੜੇ ਸ਼ਬਦ ਕਿਸੇ ਵੀ ਕੰਮ ਦਾ ਕਰਨਾ, ਵਾਪਰਨਾ ਕਾਲ ਸਹਿਤ ਪ੍ਰਗਟ ਕਰਦੇ ਹਨ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਕਾਲ ਦਾ ਮਤਲਬ ਹੁੰਦਾ ਹੈ ਸਮਾਂ, ਠੀਕ ਹੈ ਜੀ। ਕਿਸੇ ਵੀ ਕੰਮ ਨੂੰ ਕਰਨ ਦੇ ਬਾਰੇ ਚ ਦੱਸਦੇ ਆ ਵੀ ਇਹ ਕੰਮ ਹੋ ਗਿਆ ਆ, ਵਾਪਰ ਰਿਹਾ ਆ, ਉਹਨਾਂ ਨੂੰ ਕੀ ਕਹਿੰਦੇ ਹਨ? ਨਾਮ। ਨਾਮ ਕੀ ਹੁੰਦਾ ਆ? ਜਿਹੜਾ ਕਿਸੇ ਵਿਅਕਤੀ, ਵਸਤੂ, ਜਗ੍ਹਾ ਦਾ ਨਾਮ ਹੋਵੇ, ਉਹਨੂੰ ਅਸੀਂ ਨਾਮ ਕਹਿੰਦੇ ਹਨ। ਪੜਨਾਮ ਸ਼ਬਦ ਹੁੰਦੇ ਹਨ ਜੋ ਨਾਮ ਦੀ ਜਗ੍ਹਾ ਤੇ ਵਰਤੇ ਜਾਂਦੇ ਹਨ। ਕਿਰਿਆ ਵਿਸ਼ੇਸ਼ਣ ਸ਼ਬਦ ਹੁੰਦੇ ਹਨ ਜੋ ਕਿਰਿਆ ਦੀ ਵਿਸ਼ੇਸ਼ਤਾ ਨੂੰ ਦਰਸਾਉਂਦੇ ਹਨ। ਠੀਕ ਹੈ ਜੀ। ਇੱਥੇ ਹੁਣ ਸਾਡਾ ਸਹੀ ਉੱਤਰ ਹੈ ਕਿਰਿਆ। ਜਿਹੜੇ ਸ਼ਬਦ ਕਿਸੇ ਕੰਮ ਦਾ ਕਰਨਾ, ਵਾਪਰਨਾ ਕਾਲ ਸਹਿਤ ਪ੍ਰਗਟ ਕਰਨ, ਉਸ ਨੂੰ ਕੀ ਕਿਹਾ ਜਾਂਦਾ ਹੈ? ਉਸ ਨੂੰ ਕਿਹਾ ਜਾਂਦਾ ਹੈ ਕਿਰਿਆ। ਠੀਕ ਹੈ ਜੀ। ਹਾਂਜੀ, ਦੂਸਰਾ ਪ੍ਰਸ਼ਨ ਹੈ ਹੁਣ ਸਾਡਾ, ਵਾਕ ਵਿੱਚ ਕੰਮ ਕਰਨ ਵਾਲੇ ਨੂੰ ਕੀ ਕਿਹਾ ਜਾਂਦਾ ਹੈ? ਕੰਮ ਕਰਨ ਵਾਲਾ, ਕੰਮ ਕਰਨ ਵਾਲਾ, ਕੰਮ ਕਰਨ ਵਾਲਾ ਕੀ ਹੁੰਦਾ ਹੈ ਜੀ? ਕਰਤਾ ਹੁੰਦਾ ਹੈ। ਕੰਮ ਕਰਨ ਵਾਲੇ ਨੂੰ ਅਸੀਂ ਕਰਤਾ ਕਹਿੰਦੇ ਹਾਂ। ਕਰਤਾ ਦਾ ਮਤਲਬ ਇਹ ਆ ਕੰਮ ਕਰ ਦਿੱਤਾ, ਕੰਮ ਕਰਨ ਵਾਲਾ ਕਰਤਾ। ਠੀਕ ਹੈ ਜੀ। ਤੀਸਰਾ ਪ੍ਰਸ਼ਨ ਹੈ ਹੁਣ ਸਾਡੇ ਕੋਲ, ਕਿਰਿਆ ਸ਼ਬਦ ਚੁਣੋ। ਠੀਕ ਹੈ ਜੀ। ਕਿਰਿਆ ਸ਼ਬਦ ਜਿਹੜਾ ਹੈਗਾ ਤੁਸੀਂ ਇਹਦੇ ਵਿੱਚੋਂ ਚੁਣਨਾ ਆ। ਕਿਰਿਆ ਦਾ ਮਤਲਬ ਹੈ ਕੰਮ, ਕਿਹੜਾ ਕੰਮ ਅਸੀਂ ਕਰ ਰਹੇ ਹਾਂ ਉਹਨੂੰ ਅਸੀਂ ਕਹਿੰਦੇ ਹੈਗੇ ਆ ਕਿਰਿਆ। ਹਾਂਜੀ, ਗੀਤਾ ਖੇਡਦੀ ਹੈ। ਕੰਮ ਕੌਣ ਕਰ ਰਿਹਾ ਆ? ਗੀਤਾ। ਗੀਤਾ ਤਾਂ ਹੋ ਗਈ ਕਰਤਾ। ਠੀਕ ਹੈ ਜੀ। ਹੈ, ਹੈ ਸਾਡਾ ਦੱਸ ਰਿਹਾ ਕਿ ਵਰਤਮਾਨ ਸਮਾਂ ਆ ਵੀ ਉਹ ਖੇਡ ਰਹੀ ਹੈ ਇਸ ਸਮੇਂ। ਬਚ ਗਿਆ ਸਾਡੇ ਕੋਲ ਖੇਡਦੀ। ਕੰਮ ਕੀ ਕਰ ਰਹੀ ਹੈ? ਖੇਡਣ ਦਾ ਕੰਮ ਕਰ ਰਹੀ ਆ। ਖੇਡਦੀ ਕੀ ਹੈ? ਕਿਰਿਆ ਹੈ। ਠੀਕ ਹੈ ਜੀ। ਚੌਥਾ ਪ੍ਰਸ਼ਨ, ਵਾਕ ਵਿੱਚ ਕਿਰਿਆ ਦਾ ਪ੍ਰਭਾਵ ਜਿਸ ਉੱਤੇ ਪਵੇ ਉਸ ਨੂੰ ਕੀ ਕਹਿੰਦੇ ਹਨ? ਠੀਕ ਹੈ ਜੀ। ਕਿਰਿਆ ਦਾ ਪ੍ਰਭਾਵ, ਕੰਮ ਕਰਨ ਵਾਲਾ ਕਰਤਾ, ਜਿਹੜਾ ਕੰਮ ਉਹ ਕਰਦਾ ਆ ਉਹਦਾ ਪ੍ਰਭਾਵ ਜਿਹਦੇ ਉੱਤੇ ਪੈਂਦਾ ਹੈ ਉਸ ਨੂੰ ਅਸੀਂ ਕਹਿੰਦੇ ਹਾਂ ਕਰਮ। ਠੀਕ ਹੈ ਜੀ। ਕਰਮ ਮਤਲਬ ਕੰਮ, ਜੋ ਵੀ ਕਿਰਿਆ ਕੀਤੀ ਜਾ ਰਹੀ ਆ ਉਹ ਹੁੰਦਾ ਸਾਡਾ ਕਰਮ। ਅਗਲਾ ਪ੍ਰਸ਼ਨ ਹੈ ਜੀ, ਮਾਤਾ ਰੋਟੀ ਪਕਾਉਂਦੀ ਹੈ, ਇਸ ਵਿੱਚ ਕਿਹੜੀ ਕਿਰਿਆ ਦਾ ਪ੍ਰਯੋਗ ਹੋਇਆ ਹੈ? ਦੋ ਕਿਰਿਆਵਾਂ ਤੁਹਾਨੂੰ ਦੱਸੀਆਂ ਗਈਆਂ ਹਨ, ਇੱਕ ਹੁੰਦੀ ਹੈ ਅਕਰਮਕ ਕਿਰਿਆ ਤੇ ਦੂਸਰੀ ਹੁੰਦੀ ਹੈ ਸਕਰਮਕ ਕਿਰਿਆ। ਅਕਰਮਕ ਜਿਹੜੀ ਹੁੰਦੀ ਹੈ ਉਹ ਹੁੰਦੀ ਆ ਕਰਮ ਤੋਂ ਬਗੈਰ, ਉਹਦੇ ਵਿੱਚ ਕਰਮ ਨਹੀਂ ਹੁੰਦਾ। ਸਕਰਮਕ ਕਿਹੜੀ ਹੁੰਦੀ ਹੈ? ਕਰਮ ਦੇ ਸਹਿਤ, ਇਹਦੇ ਵਿੱਚ ਕਰਮ ਹੁੰਦਾ ਆ। ਠੀਕ ਹੈ ਜੀ। ਹੁਣ ਦੇਖੋ ਜੀ, ਮਾਤਾ ਕੀ ਹੈ? ਕਰਤਾ, ਕੰਮ ਕਰ ਰਹੀ ਆ। ਪਕਾਉਂਦੀ ਕੀ ਹੈ ਸਾਡੀ? ਕਿਰਿਆ।
ਕੀ ਪਕਾ ਰਹੀ ਆ? ਰੋਟੀ। ਇਹ ਕੀ ਆ ਸਾਡਾ? ਕਰਤਾ ਜਮਾ ਕਰਮ ਜਮਾ ਕਿਰਿਆ। ਜਿੱਥੇ ਤਿੰਨ ਕੱਕੇ ਆ ਗਏ, ਉਹ ਕਿਹੜੀ ਕਿਰਿਆ ਹੁੰਦੀ ਹੈ? ਸਕਰਮਕ ਕਿਰਿਆ, ਕਰਮ ਸਹਿਤ। ਠੀਕ ਹੈ ਜੀ। ਜਿਹਦੇ ਵਿੱਚ ਇੱਕ ਵਿਸ਼ੇਸ਼ ਕੰਮ ਦਾ ਵੀ ਜ਼ਿਕਰ ਕੀਤਾ ਗਿਆ ਹੋਵੇ, ਜਿਵੇਂ ਹੁਣ ਮਾਤਾ ਰੋਟੀ ਪਕਾਉਂਦੀ ਹੈ। ਰੋਟੀ ਕੀ ਹੈ? ਵਿਸ਼ੇਸ਼ ਕੰਮ ਆ ਵੀ ਰੋਟੀ ਹੀ ਪਕਾ ਰਹੀ ਹੈ, ਚੌਲ ਨਹੀਂ ਪਕਾ ਰਹੀ ਹੈ। ਠੀਕ ਹੈ ਜੀ। ਅਗਲਾ ਪ੍ਰਸ਼ਨ ਹੈ ਸਾਡਾ ਛੇਵਾਂ, ਕਰਤਾ ਜਮਾ ਕਿਰਿਆ ਕਿਹੜੀ ਕਿਰਿਆ ਹੁੰਦੀ ਹੈ? ਜਿਹਦੇ ਵਿੱਚ ਕਰਤਾ ਹੋਵੇ ਤੇ ਕਿਰਿਆ ਹੋਵੇ, ਦੋ ਕੱਕੇ ਲੱਗੇ ਹੋਣ, ਕਰਤਾ ਕਿਰਿਆ। ਠੀਕ ਹੈ ਜੀ। ਉਹ ਕਿਹੜੀ ਹੁੰਦੀ ਹੈ? ਅਕਰਮਕ ਕਿਰਿਆ। ਅਕਰਮਕ, ਕਰਮ ਤੋਂ ਬਗੈਰ, ਕਿਉਂਕਿ ਇਹਦੇ ਵਿੱਚ ਤੀਸਰਾ ਕੱਕਾ ਹੈ ਹੀ ਨਹੀਂ। ਦੋ ਜਿਹਦੇ ਵਿੱਚ ਕੱਕੇ ਆ ਗਏ, ਉਹ ਹੋ ਗਈ ਅਕਰਮਕ ਕਿਰਿਆ। ਜਿਹਦੇ ਵਿੱਚ ਤਿੰਨ ਕੱਕੇ ਆ ਗਏ, ਉਹ ਹੋ ਗਈ ਸਾਡੀ ਸਕਰਮਕ ਕਿਰਿਆ। ਅਗਲਾ ਪ੍ਰਸ਼ਨ ਸੱਤਵਾਂ, ਜਿਸ ਵਾਕ ਵਿੱਚ ਕਰਤਾ, ਕਰਮ, ਕਿਰਿਆ ਹੁੰਦੀ ਹੈ, ਉਹ ਕਿਹੜੀ ਕਿਰਿਆ ਹੁੰਦੀ ਹੈ? ਤਿੰਨ ਕੱਕੇ ਆ ਗਏ, ਕਰਤਾ, ਕਰਮ, ਕਿਰਿਆ, ਕਰਮ ਸਹਿਤ। ਆ ਵਿਚਕਾਰਲਾ ਕਰਮ ਆ, ਇਹ ਕਿਹੜੀ ਆ ਸਾਡੀ? ਸਕਰਮਕ, ਕਰਮ ਸਹਿਤ, ਜਿਹਦੇ ਨਾਲ ਕਰਮ ਲੱਗਾ ਹੋਇਆ ਹੁੰਦਾ ਹੈ। ਠੀਕ ਹੈ ਜੀ। ਅੱਠਵਾਂ ਪ੍ਰਸ਼ਨ ਹੈ ਸਾਡੇ ਕੋਲ ਹੁਣ, ਗੀਤਾ ਖੇਡਦੀ ਹੈ, ਕਿਰਿਆ ਦਾ ਰੂਪ ਦੱਸਣਾ। ਗੀਤਾ ਕੀ ਆ? ਕਰਤਾ। ਠੀਕ ਹੈ ਜੀ। ਜਮਾ ਖੇਡਦੀ ਕੀ ਆ ਸਾਡੇ ਕੋਲ? ਕਿਰਿਆ। ਜਿਹਦੇ ਵਿੱਚ ਦੋ ਕੱਕੇ ਲੱਗੇ ਆ, ਤੀਸਰਾ ਕੱਕਾ ਹੈ ਨਹੀਂ, ਉਹ ਕਿਹੜੀ ਹੁੰਦੀ ਆ? ਅਕਰਮਕ। ਇਹਦੇ ਵਿੱਚ ਕਰਮ ਹੈ ਨਹੀਂਗਾ। ਅਗਲਾ ਹੈ ਨੌਵਾਂ ਪ੍ਰਸ਼ਨ, ਗੀਤਾ ਹਾਕੀ ਖੇਡਦੀ ਹੈ। ਗੀਤਾ ਕੀ ਆ ਸਾਡੇ ਕੋਲ? ਕਰਤਾ। ਹਾਕੀ ਕੀ ਆ? ਕਰਮ। ਖੇਡਦੀ ਕੀ ਆ? ਕਿਰਿਆ। ਤਿੰਨ ਚੀਜ਼ਾਂ ਆ ਸਾਡੇ ਕੋਲ, ਕਰਤਾ, ਕਰਮ ਔਰ ਕਿਰਿਆ। ਹਾਂਜੀ, ਦਸਵਾਂ ਪ੍ਰਸ਼ਨ, ਕਿਰਿਆ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਹਨ? ਪੜ੍ਹੀਆਂ ਆਪਾਂ ਦੋ ਕਿਸਮਾਂ, ਅਕਰਮਕ ਕਿਰਿਆ ਤੇ ਸਕਰਮਕ ਕਿਰਿਆ। ਠੀਕ ਹੈ ਜੀ। ਕਿਰਿਆ ਦੀਆਂ ਦੋ ਕਿਸਮਾਂ ਹੁੰਦੀਆਂ ਹਨ, ਅਕਰਮਕ ਕਿਰਿਆ ਅਤੇ ਸਕਰਮਕ ਕਿਰਿਆ। ਅਕਰਮਕ ਕਰਮ ਤੋਂ ਬਗੈਰ, ਸਕਰਮਕ ਕਰਮ ਦੇ ਸਹਿਤ। ਅਕਰਮਕ ਕਿਰਿਆ ਵਿੱਚ ਦੋ ਕੱਕੇ ਹੁੰਦੇ ਹਨ, ਕਰਤਾ ਜਮਾ ਕਿਰਿਆ। ਸਕਰਮਕ ਕਿਰਿਆ ਵਿੱਚ ਤਿੰਨ ਕੱਕੇ ਹੁੰਦੇ ਹਨ, ਕਰਤਾ, ਕਰਮ, ਕਿਰਿਆ। ਬਹੁਤ ਬਹੁਤ ਧੰਨਵਾਦ ਜੀ।